ਕੋਈ ਪਤਾ ਨਹੀਂ ਕਦੋਂ ਆ ਜਾਵੇ ਐਲਾਨ ਵੀ ਕਦੋਂ ਵੀ ਜਾਣਾ ਪਿੰਡ ਤੋਂ ਬਾਹਰ, ਵੀ ਸਮਾਨ ਚੁੱਕ ਕੇ ਜਾ ਸਕਦੇ ਹਾਂ ਆਪਦਾ ਪਹਿਲਾਂ, ਇਸ ਕਰਕੇ ਕੰਮ ਆਪਦਾ ਟਾਈਮ ਨਾਲ ਕਰ ਲਈਦਾ।
ਹਾਲਾਤ ਇਹੋ ਜਿਹੇ ਪੈਦਾ ਹੋ ਚੁੱਕੇ ਹਨ ਕਿ ਡਰ ਲੱਗਦਾ ਹੈ ਵੀ ਆਪਦਾ ਟਾਈਮ ਨਾਲ ਕੰਮ ਕਰਕੇ ਜਦੋਂ ਵੀ ਜਾਣਾ ਪੈ ਜੇ, ਫਿਰ ਇਹ ਤਾਂ ਨਾ ਮਹਿਸੂਸ ਹੋਏ ਵੀ ਅਸੀਂ ਰੋਟੀ ਨਹੀਂ ਖਾ ਕੇ ਸੁੱਤੇ।
ਲੋਕਾਂ ਦੀ ਇਹ ਸੁਣਿਆ ਵੀ ਮਾਵਾਂ ਬੱਚਿਆਂ ਨੂੰ ਵੀ ਛੱਡ ਕੇ ਚਲੀਆਂ ਜਾਂਦੀਆਂ ਨੇ।
ਆਸ-ਪਾਸ ਦੇ ਪਿੰਡਾਂ ਦੇ ਲੋਕ ਵੀ ਕਹਿ ਰਹੇ ਆ, ਆਪਣੇ ਇੱਥੇ ਛਾਉਣੀ ਹੈਗੀ ਹੈ ਫੌਜੀਆਂ ਦੀ, ਉਹ ਵੀ ਕਹਿ ਰਹੇ ਆ ਵੀ ਆਪਣਾ ਅਲਰਟ ਹੋ ਜਾਓ।
ਅਸੀਂ ਪਿੰਡ PakkaChisti ਦੇ ਵਿੱਚ ਮੌਜੂਦ ਹੈ ਤੇ ਇੱਥੇ ਦੱਸਿਆ ਜਾਂਦਾ ਹੈਗਾ ਕਿ ਜਿਹੜੀਆਂ ਔਰਤਾਂ ਹੈਗੀਆਂ, ਉਹਨਾਂ ਵੱਲੋਂ ਜਿਹੜਾ ਹੈਗਾ ਰੋਟੀ ਪਾਣੀ ਦਾ ਜਿਹੜਾ ਕੰਮ ਹੈਗਾ ਉਹ ਸਦਿਆਂ ਹੀ ਕਰ ਲਿਆ ਜਾਂਦਾ ਹੈਗਾ। ਕਹਿੰਦੇ ਹਨ ਕਿ ਹਾਲਾਤ ਪਤਾ ਨਹੀਂ ਕੀ ਬਣਨਗੇ, ਰੋਟੀ ਪਾਣੀ ਖਾਧੀ ਹੋਊਗੀ ਤਾਂ ਕਿਸੇ ਜਾਨ ਪਾਸੇ ਜਾਣ ਜੋਗੇ ਹੋਵਾਂਗੇ। ਕੀ ਲੱਗਦਾ ਕੀ ਹੈ ਕਿ ਮਤਲਬ ਕਹਿੰਦੇ ਹੈਗੇ ਕਿ ਤੁਸੀਂ ਰੋਟੀ ਪਾਣੀ ਜਿਹੜਾ ਹੈਗਾ ਬੜੇ ਟਾਈਮ ਨਾਲ ਬਣਾਉਣ ਲੱਗੇ, ਜਿਹੜਾ ਹੈਗਾ 7 ਵਜੇ ਬਣਾਉਂਦੇ ਸੀ ਉਹ 5 ਵਜੇ ਤੁਸੀਂ ਕਰਨ ਲੱਗੇ।
ਹਾਂਜੀ, ਕਹਿੰਦੇ ਉਹ ਵੀ ਕੋਈ ਪਤਾ ਨਹੀਂ ਕਦੋਂ ਕਿ ਆ ਜਾਵੇ ਐਲਾਨ ਵੀ ਕਦੋਂ ਵੀ ਜਾਣਾ ਪਿੰਡ ਤੋਂ ਬਾਹਰ, ਵੀ ਸਮਾਨ ਚੁੱਕ ਕੇ ਜਾ ਸਕਦੇ ਹਾਂ ਆਪਦਾ ਪਹਿਲਾਂ, ਇਸ ਕਰਕੇ ਕੰਮ ਆਪਦਾ ਟਾਈਮ ਨਾਲ ਕਰ ਲਈਦਾ। ਹਾਂਜੀ।
ਤੁਸੀਂ ਵੇਖਿਆ ਕੋਈ ਜੰਗ ਵੇਖੀ ਕਿ ਨਹੀਂ?
ਹਜੇ ਤੱਕ ਤਾਂ ਕੋਈ ਜੰਗ ਨਹੀਂ ਵੇਖੀ, ਸੁਣਿਆ ਏ ਵੱਡਿਆਂ ਨੇ, ਜਿਵੇਂ ਸਹੁਰਾ ਸਾਹਿਬ ਕਹਿੰਦੇ ਨੇ ਵੀ ਇਸ ਤਰ੍ਹਾਂ ਹੁੰਦਾ ਏ, ਟੈਂਕ ਵਗੈਰਾ ਆਉਂਦੇ ਨੇ ਤੇ ਵੀ ਖੇਤਾਂ 'ਚੋਂ ਹੀ ਭਜਾ ਦਿੰਦੇ ਨੇ।
ਅੱਛਾ। ਹੂੰ ਹੂੰ ਅੱਛਾ।
ਹਾਂਜੀ। ਤੇ
ਇਹ ਫਿਰ ਪਿੰਡ ਖਾਲੀ ਹੋ ਜਾਂਦਾ, ਕਹਿੰਦੇ ਪਿੰਡ ਖਾਲੀ ਹੋ ਜਾਂਦਾ ਜਮਾਂ ਹੀ ਵਾਲਾ।
ਹਾਂਜੀ, ਸੜਕਾਂ ਟੈਂਕਾਂ ਨਾਲ ਭਰ ਜਾਂਦੀਆਂ ਨੇ ਦੂਜੀਆਂ, ਵੀ ਫੌਜ ਆਰਮੀ ਦੀ ਬਹੁਤ ਜ਼ਿਆਦਾ ਆ ਜਾਂਦੀ ਏ।
ਹੂੰ ਹੂੰ ਹੂੰ
ਕੋਈ ਪਤਾ ਨਹੀਂ ਕਦੋਂ ਕੀ ਲੋਕਾਂ ਦੀ ਇਹ ਸੁਣਿਆ ਵੀ ਮਾਵਾਂ ਬੱਚਿਆਂ ਨੂੰ ਵੀ ਛੱਡ ਕੇ ਚਲੀਆਂ ਜਾਂਦੀਆਂ ਨੇ।
ਹੂੰ
ਹਾਂਜੀ ਹਾਂਜੀ।
ਅੱਛਾ, ਇਸ ਤਰ੍ਹਾਂ ਦੇ ਹਾਲਾਤ ਜਿਹੜੇ ਬਣ ਜਾਂਦੇ ਹੈਗੇ। ਕੀ ਲੱਗਦਾ ਹੈਗਾ ਰੋਟੀ ਪਾਣੀ ਜਿਹੜਾ ਬੜਾ ਟਾਈਮ ਨਾਲ ਬਣਾਉਣ ਲੱਗੇ ਹੋ?
ਹਾਂਜੀ, ਸਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਵੀ ਮਤਲਬ ਹਾਲਾਤ ਇਹੋ ਜਿਹੇ ਪੈਦਾ ਹੋ ਚੁੱਕੇ ਹਨ ਕਿ ਡਰ ਲੱਗਦਾ ਹੈ ਵੀ ਆਪਦਾ ਟਾਈਮ ਨਾਲ ਕੰਮ ਕਰਕੇ ਫਰੀ ਹੋ ਕੇ ਬੈਠ ਜਾਈਏ, ਪਤਾ ਨਹੀਂ ਕਦੋਂ ਐਲਾਨ ਦਾ ਆਰਡਰ ਹੋ ਜੇ।
ਅੱਛਾ, ਐਲਾਨ ਕਰ ਦੇਣ ਕਦੋਂ ਵੀ। ਹਾਂ।
ਹਾਂਜੀ ਹਾਂ, ਜਦੋਂ ਵੀ ਜਾਣਾ ਪੈ ਜੇ, ਫਿਰ ਇਹ ਤਾਂ ਨਾ ਮਹਿਸੂਸ ਹੋਏ ਵੀ ਅਸੀਂ ਰੋਟੀ ਨਹੀਂ ਖਾ ਕੇ ਸੁੱਤੇ।
ਹੂੰ। ਵੈਸੇ ਹੈਗਾ ਕੋਈ ਇੱਥੇ ਮੂਵਮੈਂਟ ਹੈਗੀ ਕੋਈ ਕਿ ਹਲਚਲ ਜ਼ਿਆਦਾ ਹੋਈ ਹੋਵੇ?
ਹਾਂਜੀ, ਚਾਂਸ ਤਾਂ ਹੈਗੇ ਆ ਜੀ।
ਅੱਛਾ।
ਹਾਂਜੀ, ਆਸ-ਪਾਸ ਦੇ ਪਿੰਡਾਂ ਦੇ ਲੋਕ ਵੀ ਕਹਿ ਰਹੇ ਆ, ਆਪਣੇ ਇੱਥੇ ਛਾਉਣੀ ਹੈਗੀ ਹੈ ਫੌਜੀਆਂ ਦੀ, ਉਹ ਵੀ ਕਹਿ ਰਹੇ ਆ ਵੀ ਆਪਣਾ ਅਲਰਟ ਹੋ ਜਾਓ, ਕੋਈ ਪਤਾ ਨਹੀਂ ਕਦੋਂ ਚਾਂਸ ਬਣ ਜੇ।
ਹੂੰ। ਅੱਛਾ। ਹੂੰ।
ਹਾਂਜੀ,
ਕਿ ਲੋਕ ਪਰ ਕੀ ਸੋਚਦੇ ਆ, ਲੋਕ ਛੱਡ ਕੇ ਜਾਣਗੇ ਘਰ ਜਾਂ ਫਿਰ?
ਲੋਕ ਕਈ ਤਾਂ ਘਰ ਛੱਡ ਕੇ ਜਾ ਚੁੱਕੇ ਨੇ ਡਰ ਦੇ ਮਾਰੇ, ਵੀ ਡਰ ਹੈਗਾ ਵੀ ਬਹੁਤ ਜ਼ਿਆਦਾ ਹੋਇਆ ਪਿਆ ਡਰ।
ਅੱਛਾ। ਹੂੰ
ਕੋਈ ਪਤਾ ਨਹੀਂ ਕਦੋਂ ਮਤਲਬ ਕਿ ਸਾਨੂੰ ਹੋ ਜਾਵੇ, ਅਸੀਂ ਕੱਪੜੇ ਚੁੱਕ ਕੇ ਕਦੋਂ ਜਾਣਾ ਪਵੇ, ਐਵੇਂ ਵੀ ਜਾ ਸਕਦੇ ਹਾਂ ਅਸੀਂ।
ਹੂੰ।
ਵੀ ਬੱਚਿਆਂ ਨੂੰ ਨਾਲ ਰੱਖਣਾ, ਬੱਚਿਆਂ ਦੇ ਤੇ ਕੱਪੜੇ ਪੈਕ ਕਰਕੇ ਰੱਖੇ ਪਏ ਨੇ, ਵੀ ਕਿਹਾ ਗਿਆ ਕਦੋਂ ਤੁਹਾਨੂੰ ਹੋਇਆ ਵੀ ਜਾਣਾ ਏ ਤੇ ਅੱਜ ਵੀ ਜਾ ਸਕਦੇ, ਹੁਣੇ ਹੀ ਜਾ ਸਕਦੇ ਹਾਂ।
ਪਰ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਦੇ ਨਾਲ ਪਾਕਿਸਤਾਨ ਨੇ ਜਿਹੜੀ ਹਰਕਤ ਕੀਤੀ ਹੈ ਕਿ 26 ਜਿਹੜੇ ਲੋਕ ਮਾਰਤੇ ਉੱਥੇ, ਹਨਾ, ਨਿਹੱਥੇ ਜਿਹੜੇ ਹੈਗੇ, ਇੱਕ ਮਾੜਾ ਹੈਗਾ ਉਹ ਵਾਲਾ?
ਉਹ ਤਾਂ ਹੁਣ ਬਿਲਕੁਲ ਮਾੜਾ ਹੋਇਆ ਏ, ਹੁਣ ਇਹੀ ਕਹਿ ਸਕਦੇ ਹਾਂ ਆਪਾਂ।
ਬਿਲਕੁਲ ਮਾੜਾ ਹੋਇਆ ਜੀ ਇਹ ਤਾਂ।
ਇਹ ਸਾਰੇ ਕੰਮ ਟਾਈਮ ਨਾਲ ਹੀ ਫਿਰ ਕਰ ਲੈਂਦੇ ਹੋ ਸਾਰਾ ਕੁਝ?
ਹਾਂਜੀ, ਟਾਈਮ ਨਾਲ, ਟਾਈਮ ਨਾਲ।
ਹਾਂਜੀ ਹਾਂਜੀ ਜੀ, ਸਾਰੇ ਟਾਈਮ ਨਾਲ।
ਬਸ ਡਰ ਹੈਗਾ ਏ। ਹੁਣ ਅੱਗੇ ਸਾਨੂੰ ਕਹਿ ਰਹੇ ਵੀ ਜਲਦੀ ਜਲਦੀ ਕਰ ਲਓ ਕੰਮ, ਕੋਈ ਪਤਾ ਨਹੀਂ ਹੁਣੇ ਹੀ ਆਵਾਜ਼ ਆ ਜਾਵੇ ਤੇ ਅਸੀਂ ਕਿਤੇ ਕਿੱਥੇ ਜਾਣਾ ਪਵੇ, ਜਾ ਸਕਦੇ ਹਾਂ।
ਔਖਾ ਤਾਂ ਹੁੰਦਾ ਪਰ ਇਸ ਤਰ੍ਹਾਂ ਦੇ ਹਾਲਾਤ।
ਹਾਂਜੀ, ਹਾਲਾਤ ਪੈਦਾ ਹੋਣ ਤਾਂ ਫਿਰ ਔਖਾ ਤਾਂ ਹੁੰਦਾ।
ਔਖਾ ਹੈਗਾ, ਹਾਂਜੀ, ਡਰ ਤਾਂ ਹੈਗਾ ਏ ਹੁਣ ਥੋੜ੍ਹਾ ਜਿਹਾ, ਹੁਣ ਕੋ ਪਤਾ ਨਹੀਂ ਕੀ ਹੋਣਾ ਕੀ ਨਹੀਂ ਹੋਣਾ ਦੁਨੀਆਂਦਾਰੀ ਦਾ।
ਖੇਤਾਂ 'ਚ ਵੀ ਜਾਂਦੇ ਹੋ ਕੰਮ ਕਰਨ, ਉਹਦੇ ਨਾਲ ਹੈਗਾ ਕਿ ਕਹਿੰਦੇ PakkaChisti ਬੜਾ ਨੇੜੇ ਹੈਗਾ ਜਿਹੜਾ
ਖੇਤ ਤਾਂ
ਹਾਂਜੀ, ਸਾਡੇ ਤਾਂ
ਬਾਰਡਰ ਤੇ?
ਆਪਣੇ ਚੌਂਕੀ ਆਪਣੇ ਖੇਤ ਦੇ ਵਿੱਚ ਹੈਗੀ ਹੈ ਜੀ।
ਬਿਲਕੁਲ ਨਾਲ ਹੀ ਹੈਗਾ ਜੀ ਖੇਤ। ਹਾਂਜੀ, ਖੇਤ ਦੇ ਵਿੱਚ ਹੀ ਹੈਗੀ ਹੈ ਜੀ।
ਹਾਂਜੀ, ਆਰਮੀ ਵਾਲੇ ਵਿੱਚ ਹੀ ਉੱਥੇ ਮਤਲਬ ਕਿ ਰਹਿੰਦੇ ਨੇ।
ਹਾਂਜੀ, ਬਿਲਕੁਲ ਨਾਲ ਹੈ।
ਅੱਛਾ, ਉੱਥੇ ਹੀ ਰਹਿੰਦੇ ਆ।
ਹਾਂਜੀ।
ਆਮ ਵੈਸੇ ਜ਼ਿੰਦਗੀ ਕਿਵੇਂ ਹੈਗੀ, ਨਾਰਮਲੀ ਚੱਲ ਰਹੀ ਹੈ ਹਜੇ ਜਿਹੜੀ?
ਜ਼ਿੰਦਗੀ ਹਜੇ ਤਾਂ ਨੋਰਮਲ ਚੱਲ ਰਹੀ ਹੈ, ਬਾਕੀ ਡਰ ਹਜੇ ਵੀ ਹੈਗਾ ਏ। ਡਰ ਬੁਰਾ, ਮਤਲਬ ਕਿ ਕੋਈ ਪਤਾ ਨਹੀਂ ਕੀ ਹੋ, ਕਹਿ ਨਹੀਂ ਸਕਦੇ ਕੁਛ ਆਪਾਂ।
ਅੱਛਾ, ਕੀ ਸੁਣਦੇ ਹੋ, ਮਤਲਬ ਸੁਣਦੇ ਹੋ ਕਿ ਪਾਕਿਸਤਾਨ ਵਾਲੇ ਪਾਸਿਓਂ ਵੀ ਜਿਹੜੇ ਹੈਗੇ ਲੋਕ ਜਿਹੜੇ ਮਤਲਬ ਉਹਨਾਂ ਦੀ ਫੌਜ ਆ ਕੋਈ ਨੇੜੇ ਆ ਗਈ ਹੈ ਉੱਥੇ?
ਅਜੇ ਇਹੋ ਜਿਹੇ ਹਾਲਾਤ ਤਾਂ ਨਹੀਂ ਬਣੇ, ਪਰ ਵੇਖੋ ਜੀ।
ਸੁਣ ਰਹੇ ਹਾਂ ਲੋਕਾਂ ਦੀ ਗੱਲਾਂ ਦੀ ਵੀ ਪਰਲੇ ਪਾਸੋਂ ਨੂਰਨ ਪਿੰਡ ਹੈਗਾ ਏ, ਉੱਥੇ ਵੀ ਪਰਲਿਆਂ ਦਾ ਟੈਂਕ ਇੱਧਰਲੇ ਪਾਸੇ ਵੀ ਮੂੰਹ ਕਰਕੇ, ਤੇ ਹੁਣ ਜਿਵੇਂ ਰਾਤ ਨੂੰ ਜਿਹੜੇ ਆਰਮੀ ਵਾਲੇ ਨੇ ਬਹੁਤ ਕਾਫੀ ਦੂਰ ਤੱਕ ਸੁੱਤੇ ਨੇ,
ਹਾਂਜੀ, ਸੁਣ ਰਹੇ ਹਾਂ ਲੋਕਾਂ ਤੋਂ। ਹਾਂਜੀ, ਆਂਢ ਗੁਆਂਢ ਦੇ ਸਾਰੇ ਪਿੰਡ ਕਹਿ ਰਹੇ ਨੇ।
ਹੂੰ
ਤੇ ਹੁਣ ਕੋਈ ਪਤਾ ਨਹੀਂ, ਇੱਥੋਂ ਦਾ ਨਹੀਂ ਹਜੇ ਸੁਣਿਆਗਾ। ਇੱਥੋਂ ਦਾ ਕੱਲ੍ਹ ਕਹਿ ਰਹੇ ਨੇ ਕਿ ਪਰਲੇ ਪਾਸੋਂ ਬੰਦਾ ਆਇਆ ਏ, ਹੁਣ ਇਹ ਨਹੀਂ ਪਤਾ ਸੱਚ ਹੈ ਜਾਂ ਝੂਠ ਆ।
ਹੂੰ ਹੂੰ ਝੂਠ ਹੈ, ਸਹੀ ਗੱਲ ਹੈ।
ਹਾਂਜੀ, ਕਿਉਂਕਿ ਜਿੰਨਾ ਚਿਰ ਆਪਾਂ ਖੁਦ ਨਹੀਂ ਦੇਖਿਆ ਹੋਇਆ ਐਵੇਂ ਕੁਛ ਕਹਿ ਨਹੀਂ ਸਕਦੇਗੇ।
ਕਹਿ ਨਹੀਂ ਸਕਦੇ।
ਹਾਂਜੀ।
ਸੋ ਇਹ ਪਿੰਡ PakkaChisti ਦੇ ਹਾਲਾਤ ਹੈ ਜਿਹੜੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਗਰਾਊਂਡ ਜ਼ੀਰੋ ਤੋਂ ਜਿਹੜੀ ਰਿਪੋਰਟ ਤੁਹਾਨੂੰ ਕਿ ਜਿਸ ਤਰ੍ਹਾਂ ਦੇ ਨਾਲ ਜਿਹੜਾ ਕਈ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਸੀ ਕਿ ਪਿੰਡਾਂ ਦੇ ਵਿੱਚ ਜਿਹੜੇ ਬਾਰਡਰ ਦੇ ਜਿਹੜੇ ਪਿੰਡ ਹੈਗੇ ਉੱਥੇ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਆ, ਕਈ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਚੱਲਦੀਆਂ ਹੈਗੀਆਂ, ਲੇਕਿਨ ਜਿਹੜਾ ਹਕੀਕਤ ਦਿਖਾਉਣ ਲਈ ਜਿਹੜਾ PTC ਹੈਗਾ ਗਰਾਊਂਡ ਜ਼ੀਰੋ ਤੋਂ ਪਹੁੰਚਿਆ ਪਿੰਡ PakkaChisti, ਬਿਲਕੁਲ ਬਾਰਡਰ ਦੇ ਹਿੰਦੁਸਤਾਨ ਜਿਹੜਾ ਭਾਰਤ ਪਾਕਿਸਤਾਨ ਦਾ ਜਿਹੜਾ ਹੈਗਾ ਬਾਰਡਰ ਹੈਗਾ, ਸਾਦਕੀ ਜਿਹੜਾ ਬਾਰਡਰ ਹੈਗਾ ਉਸ ਦੇ ਬਿਲਕੁਲ ਜਿਹੜਾ ਨਾਲ ਪੈਂਦਾ ਹੈਗਾ ਇਹ ਪਿੰਡ ਜਿਹੜਾ ਹੈਗਾ। ਕਹਿੰਦੇ ਹੈਗੇ ਕਿ ਇੱਥੇ 65 ਦੀ ਜੰਗ ਹੋਈ ਹੈ, 71 ਦੀ ਜਦੋਂ ਜੰਗ ਹੋਈ ਹੈ ਜਾਂ ਫਿਰ ਕਾਰਗਿਲ ਦੀ ਜਦੋਂ ਜੰਗ ਹੋਇਆ ਹੈਗਾ, ਉਸ ਵੇਲੇ ਜਿਹੜਾ ਪਿੰਡ ਜਿਹੜਾ ਬਿਲਕੁਲ ਜਿਹੜਾ ਖਾਲੀ ਹੋ ਗਿਆ ਸੀਗਾ। ਜਿਸ ਤਰ੍ਹਾਂ ਦੇ ਨਾਲ ਜਿਹੜੇ ਹੈਗਾ ਲੇਡੀਜ਼ ਦੇ ਨਾਲ, ਔਰਤਾਂ ਦੇ ਨਾਲ ਗੱਲ ਹੋਈ ਹੈ ਕਿ ਇਹ ਲੋਕ ਜਿਹੜੇ ਹੈਗੇ ਆਪਣਾ ਖਾਣ ਪੀਣ ਦਾ ਜਿਹੜਾ ਹੈਗਾ ਘਰ ਦਾ ਜਿਹੜਾ ਘਰੇਲੂ ਕੰਮ ਹੈ ਟਾਈਮ ਦੇ ਨਾਲ ਜਿਹੜਾ ਕਰ ਰਹੇ ਕਿ ਤਾਂ ਜੋ ਅਜਿਹੇ ਹਾਲਾਤ ਬਣਨ ਤਾਂ ਉਹ ਜਿਹੜੇ ਹੈਗੇ ਸੁਰੱਖਿਅਤ ਥਾਵਾਂ ਤੇ ਜਾ ਸਕਣ। ਅਵਤਾਰ ਗਿੱਲ, PTC news, ਪਿੰਡ PakkaChisti, Fazilka.